ਸਤਿ ਸ਼੍ਰੀ ਅਕਾਲ ਜੀ। ਐਨੀ ਮੇਰੀ ਬਾਤ ਦੇ ਵਿੱਚ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਕੁਝ ਮਿੰਟ ਗੱਲ ਕਰਦੇ ਹਾਂ ਇਹਨਾਂ ਦਿਨਾਂ ਦੇ ਵਿੱਚ ਬਹੁਤ ਚਰਚਿਤ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਗਲਤ ਕਮੈਂਟਸ ਕਰਨ ਵਾਲੇ ਨੇ, ਜਿਹੜੀਆਂ ਟਰੋਲ ਆਰਮੀਜ਼ ਬਣੀਆਂ ਨੇ, ਉਹਨਾਂ ਦਾ ਚਰਚਾ ਬੜੇ ਵੱਡੇ ਪੱਧਰ ਦੇ ਉੱਤੇ ਹੋ ਰਿਹਾ। ਇਹ ਟਰੋਲ ਆਰਮੀਜ਼ ਕੋਈ ਨਵੀਂ ਪੈਦਾਇਸ਼ ਨਹੀਂ ਹੈ। ਜਿਹੜੇ ਲੋਕਾਂ ਨੂੰ ਇਹਦੇ ਨਾਲ ਦੋ ਚਾਰ ਹੋਣਾ ਪਿਆ ਪਿਛਲੇ ਸਾਲਾਂ ਦੇ ਦੌਰਾਨ, ਉਹਨਾਂ ਨੂੰ ਪਤਾ ਹੈ ਕਿ ਇਹ ਕਿੰਨੇ ਖਤਰਨਾਕ ਨੇ। ਬਹੁਤ ਸਾਰੇ ਕੇਸਿਸ ਸਾਹਮਣੇ ਨਹੀਂ ਆਉਂਦੇ, ਪਰ ਅਕਸਰ ਜੇ ਤੁਸੀਂ ਉਹਨਾਂ ਨੂੰ ਨੇੜਿਓਂ ਘੋਖੋ, ਜਿਹੜੇ ਸੁਸਾਈਡ ਵਗੈਰਾ ਦੇ ਨੇ, ਨੌਜਵਾਨ ਵਰਗ ਦੇ ਵਿੱਚ ਖਾਸ ਤੌਰ ਦੇ ਉੱਤੇ, ਜਿਹੜੇ ਕਿ ਝੱਲ ਨਹੀਂ ਪਾਉਂਦੇ ਕਿ ਉਹਨਾਂ ਦੀ ਕਿਸੇ ਚੀਜ਼ ਨੂੰ ਲੈ ਕੇ ਟਰੋਲਿੰਗ ਕੀਤੀ ਗਈ ਆ, ਤਾਂ ਉਹ ਸੁਸਾਈਡ ਤੱਕ ਕਰਨ ਦੇ ਵਾਸਤੇ ਜਿਹੜਾ ਉਹ ਚਲੇ ਜਾਂਦੇ ਨੇ। ਜਦੋਂ ਸੋਸ਼ਲ ਮੀਡੀਆ ਆਇਆ ਜਾਂ ਇਹ ਵੱਡਾ ਹੋਣਾ ਸ਼ੁਰੂ ਹੋਇਆ, ਪਿਛਲੇ ਕੋਈ 8-10 ਸਾਲ ਦਾ ਤੁਸੀਂ, ਕਿਉਂਕਿ ਵੀਡੀਓਜ਼ ਸਾਰੀਆਂ ਮੇਰੀਆਂ ਵੀ ਪਈਆਂ ਨੇ, ਤੁਹਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਿਲ ਜਾਣਗੀਆਂ ਵੀਡੀਓਜ਼, ਸਟੇਟਸ ਦੇ ਰੂਪ ਦੇ ਵਿੱਚ ਤੁਹਾਨੂੰ ਮਿਲ ਜਾਊਗਾ। ਮੈਂ ਹਮੇਸ਼ਾ ਇਸ ਗੱਲ ਨੂੰ ਲੈ ਕੇ ਡਟ ਕੇ ਲਿਖਿਆ ਤੇ ਬੋਲਿਆ ਕਿ ਜਿਹੜਾ ਸੋਸ਼ਲ ਮੀਡੀਆ ਹੈ, ਇਹ ਆਮ ਲੋਕਾਂ ਦੇ ਵਿੱਚ ਇੱਕ ਹਥਿਆਰ ਦਾ ਕੰਮ ਕਰਦਾ, ਆਮ ਲੋਕਾਂ ਦੇ ਹੱਥਾਂ ਦੇ ਵਿੱਚ। ਹਥਿਆਰ ਕਿਹੜਾ? ਕਿ ਆਪਣੀ ਗੱਲ ਜਿਹੜੀ ਆ ਉਹ ਕਹਿਣ ਦੇ ਵਾਸਤੇ, ਆਪਣੀ ਗੱਲ ਸੁਣਾਉਣ ਦੇ ਵਾਸਤੇ, ਪਰ ਇਹ ਕਿਸੇ ਦੂਸਰੇ ਵਿਅਕਤੀ ਦੀ ਇੱਜ਼ਤ ਜਿਹੜੀ ਆ ਉਹਨੂੰ ਉਛਾਲਣ ਦੇ ਵਾਸਤੇ ਨਹੀਂ ਹੈ। ਜੇ ਤੁਸੀਂ ਸਟੇਟਸ ਦੇ ਉੱਤੇ ਜਿਹੜੀ ਦੇਖਦੇ ਹੋ ਕਿ ਉੱਥੇ ਲਿਖਿਆ ਹੁੰਦਾ ਫੇਸਬੁੱਕ ਦੇ ਉੱਤੇ ਕਿ "What's in your mind?", ਤੁਹਾਡੇ ਦਿਮਾਗ ਦੇ ਵਿੱਚ ਕੀ ਹੈ, ਤੁਸੀਂ ਆਪਣੀ ਗੱਲ ਜਿਹੜੀ ਉਹ ਕਹਿਣੀ ਹੁੰਦੀ ਹੈ। ਕੋਈ ਉਹਦੇ ਨਾਲ ਸਹਿਮਤ ਹੈ ਜਾਂ ਨਹੀਂ ਸਹਿਮਤ ਹੈ, ਤਰਕ ਦੇ ਆਧਾਰ ਦੇ ਉੱਤੇ ਵਿਚਾਰ ਜ਼ਰੂਰ ਦਿੱਤਾ ਜਾ ਸਕਦਾ ਹੈ। ਤੁਸੀਂ ਕਹੋ ਕਿ ਮੇਰਾ ਤਰਕ ਆਹ ਆ, ਮੰਨ ਲਓ ਮੈਂ ਕਹਿੰਦਾ 2 ਜਮਾ 2 4 ਹੈ, 4 ਹੁੰਦੇ ਆ। ਤੁਸੀਂ ਦੂਜੇ ਤਰੀਕੇ ਨਾਲ ਤਰਕ ਦੇ ਕੇ ਕਹਿ ਸਕਦੇ ਹੋ, ਪਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ 2 ਜਮਾ 2 4 ਹੁੰਦੇ ਹੀ ਨਹੀਂ। ਇਉਂ ਨਹੀਂ ਹੈ। ਇਹ ਪੰਜਾਬੀ ਗਾਇਕਾਂ ਦੇ ਵੱਲੋਂ ਕੋਈ 10 ਕੁ ਸਾਲ ਪਹਿਲਾਂ, ਜੇ ਮੈਂ 10 ਕੁ ਸਾਲ ਪਿੱਛੇ ਜਾਵਾਂ, ਤਾਂ ਉਦੋਂ ਇਹ ਟਰੋਲ ਆਰਮੀਜ਼ ਉਹਨਾਂ ਨੇ ਸ਼ੁਰੂ ਕੀਤੀਆਂ। ਉਹਨਾਂ ਨੇ ਆਪਣੇ ਫੈਨ ਕਲੱਬ ਜਿਹੜੇ ਸੀਗੇ, ਉਹਨਾਂ ਦੇ ਰੂਪ ਦੇ ਵਿੱਚ ਪੇਜਸ ਬਣਾ ਕੇ ਉਹਨਾਂ ਨੂੰ ਇੱਕ ਕਿਸਮ ਦੇ ਨਾਲ ਉਹ ਟਾਰਗੇਟ ਦਿੰਦੇ ਹੁੰਦੇ ਸੀਗੇ। ਅੱਜ ਵੀ ਦਿੰਦੇ ਨੇ, ਅੱਜ ਵੀ ਉਹ ਕਰਦੇ ਨੇ ਕਿ ਕੀ ਕਰਨਾ, ਕਿਹਨੂੰ ਗਾਲਾਂ ਕੱਢਣੀਆਂ ਨੇ, ਕੌਣ ਉਹਨਾਂ ਦੀ ਫਿਲਮ ਦੇ ਖਿਲਾਫ ਬੋਲ ਰਿਹਾ, ਕੌਣ ਉਹਨਾਂ ਦੇ ਗਾਣੇ ਦੇ ਖਿਲਾਫ ਬੋਲ ਰਿਹਾ। ਔਰ ਉੱਥੇ ਉਹ ਕਿਸੇ ਵੀ ਵਿਰੋਧੀ ਵਿਚਾਰ ਵਾਲੇ ਦੇ ਘਰ ਦੇ ਮੈਂਬਰ, ਉਹਦੇ ਪਰਿਵਾਰ ਦੇ ਮੈਂਬਰ, ਉਹਦੀਆਂ ਘਰ ਦੀਆਂ ਔਰਤ ਜਿਹੜੀਆਂ ਮੈਂਬਰਸ ਨੇ, ਉਹਨਾਂ ਦੇ ਵਾਸਤੇ ਕਿਸੇ ਵੀ ਕਿਸਮ ਦੀ ਨੀਵੇਂ ਤੋਂ ਨੀਵੇਂ ਪੱਧਰ ਦੀ ਭਾਸ਼ਾ ਦਾ ਇਸਤੇਮਾਲ ਕਰਦੇ ਰਹੇ ਨੇ।
ਹਾਲਾਂਕਿ ਅੱਜ ਬਹੁਤ ਸਾਰੇ ਜਦੋਂ ਸਿੰਗਰਸ ਨੇ, ਜਦੋਂ ਉਹਨਾਂ ਨਾਲ ਕਿਤੇ ਟਾਈਮ ਕੋਈ ਗੱਲ ਕਰੋ ਤੇ ਉਹ ਇਸ ਗੱਲ ਨੂੰ ਲੈ ਕੇ ਖੁਦ ਨੂੰ ਮੁਸੀਬਤ 'ਚ ਫਸਿਆ ਹੋਇਆ ਵੀ ਮਹਿਸੂਸ ਕਰਦੇ ਨੇ ਕਿ ਸਾਡੀ ਟਰੋਲਿੰਗ ਬੜੀ ਹੁੰਦੀ ਹੈ। ਜਦੋਂ ਕਿ ਇਹ ਟਰੋਲਿੰਗ ਜਿਹੜੀ ਆ, ਇਹ ਉਹਨਾਂ ਨੇ ਹੀ ਇੱਕ ਕਿਸਮ ਦੇ ਨਾਲ ਇੰਟਰੋਡਿਊਸ ਕੀਤੀ ਜਾਂ ਸਟਾਰਟ ਕੀਤੀ। ਫਿਰ ਸਿਆਸੀ ਪਾਰਟੀਆਂ ਜਿਹੜੀਆਂ ਸੀ, ਉਹਨਾਂ ਨੇ ਵੀ ਆਪੋ ਆਪਣੀਆਂ ਟਰੋਲ ਆਰਮੀਜ਼ ਬਣਾਈਆਂ। ਅਕਾਲੀ ਦਲ ਜਿਹੜਾ ਹੈ, ਉਹਦੀ ਟਰੋਲ ਆਰਮੀ ਬੜੀ ਸਟਰੋਂਗ ਮੰਨੀ ਜਾਂਦੀ ਹੈ। ਬੀਜੇਪੀ ਦੀ ਟਰੋਲ ਆਰਮੀ ਵੱਡੀ ਹੈ, ਸਟਰੋਂਗ ਹੈ, ਚਲੋ ਨੈਸ਼ਨਲ ਲੈਵਲ ਦੇ ਉੱਤੇ ਹੈ। ਹੁਣ ਮਾਮਲਾ ਇੱਕ ਵਾਰੀ ਇਸ ਕਰਕੇ ਭਖਿਆ ਕਿ ਪਿਛਲੇ ਦਿਨੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਦੋਂ ਟਰੋਲਿੰਗ ਕੀਤੀ ਗਈ ਤਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਬੇਹੂਦਾ ਕਿਸਮ ਦੀਆਂ ਟਿੱਪਣੀਆਂ ਜਿਹੜੀਆਂ ਸੀ, ਉਹ ਕੀਤੀਆਂ ਗਈਆਂ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਖੁਦ ਆ ਕੇ ਇਹ ਗੱਲ ਕਹੀ ਕਿ ਉਹਨਾਂ ਦੀਆਂ ਧੀਆਂ ਤੱਕ ਨੂੰ ਨਹੀਂ ਬਖਸ਼ਿਆ ਗਿਆ। ਜਿਹੜਾ ਇੰਟੈਲੈਕਚੁਅਲ ਵਰਗ ਹੈ, ਪੜ੍ਹਿਆ ਲਿਖਿਆ ਵਰਗ ਹੈ, ਜਿਨ੍ਹਾਂ ਦੀ ਕਹੀ ਹੋਈ ਗੱਲ ਦਾ ਕੋਈ ਮਤਲਬ ਹੈ, ਉਹ ਲੋਕ ਹੌਲੀ-ਹੌਲੀ ਕਰਕੇ ਸੋਸ਼ਲ ਮੀਡੀਆ ਤੋਂ ਲਾਂਭੇ ਤੁਰੇ ਜਾ ਰਹੇ ਨੇ। ਇਸ ਕਰਕੇ ਕਿ ਜੇ ਅਸੀਂ ਇੱਥੇ ਕੋਈ ਗੱਲ ਕਹਿ ਦਿੱਤੀ, ਕੋਈ ਗੱਲ ਲਿਖ ਦਿੱਤੀ ਤੇ ਵਿਰੋਧੀ ਜਿਹੜੇ ਨੇ, ਵਿਰੋਧੀ ਵਿਚਾਰ ਵਾਲੇ ਜਾਂ ਜਿਹੜੀਆਂ ਇਹ ਟਰੋਲ ਆਰਮੀਜ਼ ਨੇ, ਇਹਨਾਂ ਨੇ ਇਹ ਨਹੀਂ ਪਤਾ ਕਿ ਇਹਨਾਂ ਨੇ ਕਿਹਦੀ ਇੱਜ਼ਤ ਕਿਵੇਂ ਜਿਹੜੀ ਆ ਉਹ ਪੁਣ ਦੇਣੀ ਆ। ਦੀਵਾਲੀ ਆ ਰਹੀ ਆ, ਕਿਸੇ ਨੇ ਦੀਵਾਲੀ ਦੀਆਂ ਮੁਬਾਰਕਾਂ ਲਿਖਤੀਆਂ ਤੇ ਹੇਠਾਂ ਜਿਹੜੀ ਆ ਉਹ ਟਰੋਲ ਆਰਮੀ ਸ਼ੁਰੂ ਹੋ ਜੂਗੀ ਕਿ ਦੀਵਾਲੀ ਦਾ ਤਿਉਹਾਰ ਅਸੀਂ ਮਨਾਉਂਦੇ ਹੀ ਨਹੀਂ। ਜਿਹੜੇ ਮਨਾਉਂਦੇ ਨੇ ਉਹਨਾਂ ਨੂੰ ਤੁਸੀਂ ਕਿਵੇਂ ਰੋਕ ਸਕਦੇ ਹੋ? ਦੁਸਹਿਰੇ ਦਾ ਤਿਉਹਾਰ ਲੰਘ ਕੇ ਗਿਆ, ਕਰਵਾ ਚੌਥ ਦਾ ਤਿਉਹਾਰ ਹੈ, ਬਸੰਤ ਆ ਜਾਂਦਾ, ਵਿਸਾਖੀ ਆ ਜਾਂਦੀ, ਈਵਨ ਗੁਰਪੁਰਬ ਤੱਕ ਦੀਆਂ ਤਰੀਕਾਂ ਦੇ ਉੱਤੇ ਇਹੋ ਜਿਹੀ ਬਹਿਸ ਕੀਤੀ ਜਾਂਦੀ ਹੈ ਕਿ ਹਰ ਜਗ੍ਹਾ ਦੇ ਉੱਤੇ ਲੱਤ ਅੜਾਉਣੀ ਹੈ। ਰੱਖੜੀ ਆ ਗਈ, ਲੋਹੜੀ ਆ ਗਈ, ਉਹਦੇ ਉੱਤੇ ਹਰ ਜਗ੍ਹਾ ਦੇ ਉੱਤੇ ਇਹਨਾਂ ਨੇ ਕਿਤੇ ਨਾ ਕਿਤੇ ਜਿਹੜਾ ਉਹ ਗੰਦ ਤੁਸੀਂ ਕਹਿ ਲਓ ਕਿ ਉਹ ਬਕਣਾ ਹੁੰਦਾ। ਜਿਨ੍ਹਾਂ ਨੂੰ ਇਹ ਵੀ ਕਿਹਾ ਜਾਂਦਾ ਕਿ ਸੋਸ਼ਲ ਮੀਡੀਆ ਦੇ ਵਿਦਵਾਨ ਨੇ ਇਹ, ਇਹਦੋਂ ਪਰੇ ਉਹ ਸੋਚ ਵੀ ਨਹੀਂ ਸਕਦੇ। ਇੰਟੈਲੈਕਚੁਅਲ ਵਰਗ ਨੇ ਵੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਟਰੋਲਿੰਗ ਕੀਤੀ ਗਈ ਹੈ ਤਾਂ ਉਹਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਆ ਕੇ ਕਹੀ, ਚਾਹੇ ਉਹ ਉਹਨਾਂ ਦੇ ਨਾ ਵੀ ਵਿਚਾਰਧਾਰਾ ਦੇ ਨਾਲ ਸੰਬੰਧਿਤ ਹੋਣ, ਨਾ ਵੀ ਉਹਨਾਂ ਦੀ ਵਿਚਾਰਧਾਰਾ ਨੂੰ ਮੰਨਦੇ ਹੋਣ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇਹ ਤਾਂ ਬਹੁਤ ਨੀਵਾਂ ਪੱਧਰ ਜਿਹੜਾ ਹੋ ਗਿਆ, ਕਿਉਂਕਿ ਪਹਿਲਾਂ ਇਹ ਸਿੰਗਰਸ ਤੱਕ ਸੀਮਤ ਸੀ, ਸਿੰਗਰਸ ਤੋਂ ਹੌਲੀ-ਹੌਲੀ ਸਿਆਸਤ ਦੇ ਵਿੱਚ ਆਇਆ ਤੇ ਹੁਣ ਇਹ ਧਾਰਮਿਕ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਦੇ ਉੱਤੇ ਵੀ ਕਿੰਤੂ ਪਰੰਤੂ ਹੋਣਾ ਸ਼ੁਰੂ ਹੋ ਗਿਆ। ਅੱਛਾ, ਜਦੋਂ ਜਿਹੜਾ ਇੱਕ ਵਿਅਕਤੀ, ਮੈਂ ਇਹਦੇ ਵਿੱਚ ਉਹਨੂੰ ਵੀ ਜਿਹੜਾ ਉਹ ਜ਼ਰੂਰ ਲੈਣਾ ਚਾਹੁੰਦਾ ਕਿ ਕੱਛੂ ਕੁੰਮਾ ਹੈ, ਉਹ ਜਦੋਂ ਖਤਰਾ ਹੁੰਦਾ ਉਹ ਧੌਣ ਆਪਣੀ ਅੰਦਰ ਕਰ ਲੈਂਦਾ, ਤੇ ਜਦੋਂ ਕਿਹਾ ਜਾਂਦਾ ਵੀ ਖਤਰਾ ਟਲ ਗਿਆ, ਉਹ ਧੌਣ ਫਿਰ ਬਾਹਰ ਕੱਢ ਕੇ ਚੱਲਣਾ ਸ਼ੁਰੂ ਕਰ ਦਿੰਦਾ। ਅਕਾਲੀ ਆਗੂ ਨੇ ਇੱਕ ਬਿਕਰਮ ਸਿੰਘ ਮਜੀਠੀਆ, ਮੈਂ ਕੋਈ ਨਾਮ ਤੋੜ ਮਰੋੜ ਕੇ ਕਦੀ ਨਹੀਂ ਲੈਂਦਾ, ਉਹ ਹਮੇਸ਼ਾ ਇਹੀ ਕੁਝ ਜਿਹੜਾ ਕਰਦੇ ਨੇ, ਹਰ ਗੱਲ ਦੇ ਉੱਤੇ ਪ੍ਰੈਸ ਕਾਨਫਰੰਸ ਉਹਨਾਂ ਨੇ ਜਿਹੜੀ ਉਹ ਕਰਨੀ ਹੁੰਦੀ ਹੈ। ਕੋਈ ਚੀਜ਼ ਲੱਭੇ, ਉਹ ਇੱਕ ਵਾਰੀ, ਦੋ ਵਾਰੀ, ਜਿੰਨੀ ਹੋ ਸਕੇ ਪ੍ਰੈਸ ਕਾਨਫਰੰਸ ਉਹ ਕਰੀ ਜਾਣਗੇ। ਔਰ ਜਿਸ ਕਿਸਮ ਦੀ ਭਾਸ਼ਾ ਉਹ ਵਰਤਦੇ ਨੇ, ਉਹ ਟਰੋਲ ਆਰਮੀ ਦੀ ਭਾਸ਼ਾ ਹੀ ਹੁੰਦੀ ਹੈ, ਕਿਉਂਕਿ ਟਰੋਲ ਆਰਮੀ ਨੂੰ ਹੈਂਡਲ ਉਹੀ ਲਗਭਗ ਜਿਹੜਾ ਇਹ ਲੋਕ ਕਰਦੇ ਨੇ। ਹੁਣ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਜੋ ਕੁਝ ਬੋਲਿਆ, ਬਿਕਰਮ ਸਿੰਘ ਮਜੀਠੀਆ ਹੋਰੀਂ ਨਾ ਤਾਂ ਜਥੇਦਾਰ ਸਾਹਿਬਾਨ ਦੇ ਹੱਕ ਦੇ ਵਿੱਚ ਖੜ੍ਹ ਸਕਦੇ ਆ ਕਿ ਜੀ ਇਹ ਭੱਦੀ ਭਾਸ਼ਾ ਨਹੀਂ ਸੀ ਇਸਤੇਮਾਲ ਹੋਣੀ ਚਾਹੀਦੀ, ਕਿਉਂਕਿ ਜਥੇਦਾਰ ਸਾਹਿਬ ਨੇ ਉਹਨਾਂ ਦੇ ਨੇੜਲੇ ਰਿਸ਼ਤੇਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ, ਉਹਨਾਂ ਦੇ ਹੱਕ 'ਚ ਬੋਲ ਨਹੀਂ ਸਕਦੇ। ਵਿਰਸਾ ਸਿੰਘ ਵਲਟੋਹਾ ਦੇ ਹੱਕ 'ਚ ਨਹੀਂ ਬੋਲ ਸਕਦੇ, ਕਿਉਂਕਿ ਜਿਹੜੀ ਲੋਕ ਮਤ ਹੈ, ਜਿਹੜੀ ਲੋਕ ਰਾਏ ਹੈ, ਉਹ ਵਿਰਸਾ ਸਿੰਘ ਵਲਟੋਹਾ ਦੇ ਉਲਟ ਖੜ੍ਹੀ ਹੋ ਗਈ, ਇਸ ਕਰਕੇ ਉਹ ਬੋਲ ਨਹੀਂ ਸਕਦੇ। ਵਿਰਸਾ ਸਿੰਘ ਵਲਟੋਹਾ ਦੇ ਵਿਰੋਧ ਦੇ ਵਿੱਚ ਨਹੀਂ ਬੋਲ ਸਕਦੇ, ਕਿਉਂਕਿ ਉਹਨਾਂ ਦੇ ਖਾਸਮ ਖਾਸ ਨੇ। ਜਥੇਦਾਰ ਸਾਹਿਬਾਨ ਦੇ ਵਿਰੋਧ ਦੇ ਵਿੱਚ ਨਹੀਂ ਬੋਲ ਸਕਦੇ, ਕਿਉਂਕਿ ਲੋਕ ਰਾਏ ਜਿਹੜੀ ਆ ਉਹ ਜਥੇਦਾਰ ਸਾਹਿਬਾਨ ਦੇ ਹੱਕ ਦੇ ਵਿੱਚ ਹੈ। ਤੇ ਜਦੋਂ ਨਾ ਹੱਕ 'ਚ ਬੋਲ ਸਕੋ, ਨਾ ਵਿਰੋਧ ਦੇ ਵਿੱਚ ਬੋਲ ਸਕੋ, ਤੇ ਫਿਰ ਜਿਹੜਾ ਜੀ ਉਹ ਕੱਛੂ ਕੁੰਮੇ ਵਾਂਗੂ ਧੌਣ ਅੰਦਰ ਕਰੋ ਤੇ ਆਰਾਮ ਦੇ ਨਾਲ ਜਿਹੜਾ ਜੀ ਉਹ ਬੈਠੇ ਰਹੋ। ਉਹੋ ਜਿਹੀ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਹੋਰੀਂ ਵਰਤ ਰਹੇ ਨੇ। ਮੈਂ ਤਾਂ ਇਹ ਗੱਲ ਕਹੀ ਸੀ ਤੋੜ ਮਰੋੜ ਵਾਲੀ ਕਿ ਸਾਡੀ ਜਿਹੜੀ ਐਜੂਕੇਸ਼ਨ ਹੈ, ਜਿੱਥੇ ਅਸੀਂ ਵੱਡੇ ਪਲ੍ਹੇ ਹਾਂ, ਪਰਿਵਾਰ ਦੇ ਤੌਰ ਦੇ ਉੱਤੇ ਮਾਂ ਪਿਓ ਦੀ ਸਿੱਖਿਆ, ਟੀਚਰ ਸਾਹਿਬਾਨ ਦੀ ਸਿੱਖਿਆ ਅਜਿਹੀ ਹੈ ਕਿ ਵਿਰੋਧੀ ਵਿਚਾਰਾਂ ਵਾਲਾ ਵੀ ਹੋਵੇ, ਉਹਨੂੰ ਭੱਦੀ ਭਾਸ਼ਾ ਦਾ ਇਸਤੇਮਾਲ ਨਹੀਂ ਕਦੀ ਕਰਨਾ, ਨੀਵੇਂ ਪੱਧਰ ਦੀ ਭਾਸ਼ਾ ਦਾ ਇਸਤੇਮਾਲ ਨਹੀਂ ਕਰਨਾ। ਨਹੀਂ ਤੁਹਾਡੇ ਕਿਸੇ ਨਾਲ ਵਿਚਾਰ ਮਿਲਦੇ ਤੇ ਚੁੱਪ ਕਰਕੇ ਅੱਗੇ ਲੰਘ ਜਾਓ, ਤੁਹਾਨੂੰ ਉਹਦੀ ਪੋਸਟ ਪੜ੍ਹਨ ਦੀ ਲੋੜ ਨਹੀਂ। ਸਭ ਤੋਂ ਬਿਹਤਰ ਤਰੀਕਾ ਇਹੀ ਹੁੰਦਾ ਕਿ ਤੁਹਾਡੇ ਕੋਈ ਜਬਰੀ ਥੋੜ੍ਹੀ ਤੁਹਾਨੂੰ ਕੋਈ ਪੜ੍ਹਾ ਰਿਹਾ, ਕੋਈ ਮੈਨੂੰ ਜਬਰੀ ਥੋੜ੍ਹੀ ਸੁਣਾ ਦੂਗਾ ਕਿ ਆਹ ਕੁਝ ਜਿਹੜਾ ਜੀ ਉਹ ਬੋਲ ਰਿਹਾ, ਮੈਂ ਨਹੀਂ ਸੁਣਦਾ। ਉਹ ਸਮਾਂ ਜਿਹੜਾ ਹੈ, ਜਿਹੜਾ ਤੁਸੀਂ ਕਿਸੇ ਦੇ ਟਰੋਲ ਆਰਮੀ ਦੀਆਂ ਗਾਲਾਂ ਪੜ੍ਹਨੀਆਂ ਨੇ ਜਾਂ ਕਿਸੇ ਦੀ ਭੱਦੀ ਵੀਡੀਓ ਸੁਣਨੀ ਆ, ਉਹ ਤੁਸੀਂ ਚੱਜ ਦੀ ਕਿਤਾਬ ਜਿਹੜੀ ਆ ਉਹ ਪੜ੍ਹਨ ਦੇ ਵਿੱਚ ਬਿਤਾਓਗੇ ਤੇ ਬਿਨਾਂ ਕਿਸੇ ਸ਼ੱਕ ਦੇ ਉਹ ਤੁਹਾਨੂੰ ਕਿਤੇ ਨਾ ਕਿਤੇ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਕੰਮ ਆਊਗੀ। ਤੋ ਅੱਜ ਜਿਹੜੀ ਇਹ ਹਾਲਾਤ ਇਹ ਬਣ ਗਏ ਕਿ ਇਹ ਟਰੋਲ ਆਰਮੀ, ਜਿਹੜੀ ਅਕਾਲੀ ਦਲ ਦੀ ਟਰੋਲ ਆਰਮੀ, ਇਹਨੇ ਜਿੰਨੇ ਲੋਕਾਂ ਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਪਿਛਲੇ ਸਾਲਾਂ ਦੇ ਦੌਰਾਨ, ਪਤਾ ਨਹੀਂ ਉਹਨਾਂ ਦੀ ਗਿਣਤੀ ਕਿੱਡੀ ਵੱਡੀ ਹੈ, ਬਹੁਤ ਵੱਡੀ ਗਿਣਤੀ ਹੈ। ਤਰਨਤਾਰਨ ਜ਼ਿਲ੍ਹੇ ਦਾ ਇੱਕ ਵਿਅਕਤੀ ਹੈ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਰਣਜੀਤ ਐਵਨਿਊ ਦੇ ਵਿੱਚ ਅੱਜ ਕੱਲ੍ਹ ਰਹਿੰਦਾ, ਸ਼ਾਇਦ ਨਛੱਤਰ ਉਹਦਾ ਨਾਮ ਹੈ, ਨਛੱਤਰ ਸਿੰਘ ਜਾਂ ਕੋਈ, ਉਹ ਇਹਨਾਂ ਦਾ ਜਿਹੜਾ ਇਹ ਸਾਰਾ ਕੁਝ ਹੈਂਡਲ ਕਰਦਾ। ਇਹ ਨਹੀਂ ਆ ਕਿ ਜਿਹੜਾ ਕੋਈ ਇਹਨਾਂ ਦੇ ਜੇ 250 ਅਕਾਊਂਟ ਨੇ, 300 ਨੇ, 400 ਨੇ, 500 ਨੇ, ਇਹ ਤੱਕ ਫੇਕ ਅਕਾਊਂਟਾਂ ਦਾ ਤਾਂ ਕੋਈ ਪਤਾ ਹੀ ਨਹੀਂ ਲੱਗਦਾ, ਪੇਜ ਕਿੰਨੇ ਨੇ ਇਹ ਨਹੀਂ ਪਤਾ ਲੱਗਦਾ। ਉਹ ਇਹ ਨਹੀਂ ਆ ਕਿ ਓਨੇ ਬੰਦੇ ਰੱਖੇ ਹੋਏ ਨੇ, ਇੱਕ ਇੱਕ ਬੰਦੇ ਦੇ ਕਈ ਕਈ ਸੌ ਜਿਹੜੇ ਉਹ ਅਕਾਊਂਟ ਨੇ ਇਹਨਾਂ ਨੇ ਬਣਾਏ ਹੋਏ ਨੇ। ਇੱਕ ਵਿਅਕਤੀ ਪਿਛਲੇ ਦਿਨਾਂ ਦੇ ਵਿੱਚ, ਮੈਂ ਉਹਦਾ ਅਜੇ ਜ਼ਿਕਰ ਨਹੀਂ ਕਰਨਾ, ਉਹ ਮੇਰੇ ਕੋਲੇ ਆ ਕੇ ਗਿਆ, ਉਹ ਇਹ ਕਹਿ ਕੇ ਗਿਆ ਕਿ ਅਸੀਂ ਤੁਹਾਡੇ ਉੱਤੇ ਸੋਸ਼ਲ ਮੀਡੀਆ ਦੇ ਰਾਹੀਂ ਬਹੁਤ ਭੱਦੀ ਸ਼ਬਦਾਵਲੀ ਵਰਤਦੇ ਰਹੇ ਹਾਂ। ਉਹ ਇਹ ਕਹਿੰਦਾ ਕਿ ਮੈਨੂੰ ਇਸ ਗਲਤੀ ਦਾ ਅਹਿਸਾਸ ਹੋਇਆ ਤੇ ਮੈਂ ਅੱਗੋਂ ਇਸ ਤਰ੍ਹਾਂ ਦਾ ਨਹੀਂ ਕਰੂੰਗਾ। ਮੈਂ ਉਹਨੂੰ ਦੂਸਰੀ ਕੋਈ ਗੱਲ ਹੀ ਨਹੀਂ ਕੀਤੀ, ਨਾ ਮੈਂ ਉਹਨੂੰ ਇਹ ਗੱਲ ਜਿਹੜੀ ਦੀ ਕਹੀ ਕਿ ਇਦਾਂ ਕਿਉਂ ਕੀਤਾ ਜਾਂ ਮੈਂ ਕੋਈ ਗੁੱਸੇ 'ਚ ਆ ਗਿਆ ਹੋਵਾਂ। ਜਦੋਂ ਬੰਦਾ ਰੀਅਲਾਈਜ਼ ਕਰਨ ਦੇ ਵਾਸਤੇ ਆ ਗਿਆ ਤੇ ਫਿਰ ਉਸ ਤੋਂ ਬਾਅਦ ਨਹੀਂ ਅੱਗੇ ਕੋਈ ਗੱਲ ਹੋਣੀ ਚਾਹੀਦੀ। ਉਹਨੇ ਇਹ ਦੱਸਿਆ ਕਿ ਉਹਦੇ ਕੋਲੇ 300 ਤੋਂ ਉੱਪਰ ਜਿਹੜਾ ਉਹ ਅਕਾਊਂਟ ਹੈ ਜਿਹਨੂੰ ਉਹ ਹੈਂਡਲ ਕਰਦਾ। ਕਿਵੇਂ ਹੈਂਡਲ ਕਰਦੇ ਹੋ? ਉਹ ਕਹਿੰਦਾ ਜੀ ਅੱਗੇ ਮੈਂ ਬੰਦੇ ਰੱਖੇ ਹੋਏ ਆ ਪੰਜ ਚਾਰ ਜਿਹੜੇ, ਉਹਨੂੰ ਕਿਹਨੇ ਕੰਟਰੈਕਟ ਦਿੱਤਾ ਹੋਇਆ ਸੀ, ਕਿਸੇ ਟਾਈਮ ਜ਼ਰੂਰਤ ਪਈ ਤੇ ਮੈਂ ਉਹਦਾ ਖੁਲਾਸਾ ਜ਼ਰੂਰ ਕਹੂੰਗਾ ਕਿਹਨੇ ਉਹਨੂੰ ਕੰਟਰੈਕਟ ਦਿੱਤਾ ਹੋਇਆ ਸੀਗਾ ਤੇ ਉਹ ਕਿਵੇਂ ਉਹਨੂੰ ਇਸਤੇਮਾਲ ਜਿਹੜਾ ਉਹ ਕਰਦੇ ਸੀਗੇ, ਉਸ ਟਰੋਲ ਆਰਮੀ ਨੂੰ ਕਾਹਦੇ ਵਾਸਤੇ ਕਰਦੇ ਸਨ। ਇਹਦਾ ਵੀ ਜ਼ਰੂਰਤ ਪਈ ਤਾਂ ਮੈਂ ਖੁਲਾਸਾ ਜ਼ਰੂਰ ਕਿਸੇ ਵੇਲੇ ਪਾਊਂਗਾ, ਪਊਗੀ ਜ਼ਰੂਰਤ, ਮੈਨੂੰ ਪਤਾ ਹੈ ਕਿ ਕਿਸੇ ਟਾਈਮ ਜਿਹੜਾ ਉਹ ਜ਼ਰੂਰ ਕਰੂੰਗਾ। ਪਰ ਮੈਂ ਕਦੀ ਕਿਸੇ ਦੇ ਉੱਤੇ ਜਿਹੜਾ ਉਹ ਅੱਜ ਤੱਕ ਕਦੀ ਕੋਈ ਗਾਲਾਂ ਵਰਗੀ ਭਾਸ਼ਾ ਤਾਂ ਤੁਸੀਂ ਛੱਡੋ, ਕਦੇ ਕੁਝ ਲਿਖਿਆ ਹੀ ਨਹੀਂ, ਅੱਗੇ ਲੰਘ ਜਾਈਦਾ। ਤਰੀਕਾ ਇਹੀ ਹੁੰਦਾ ਕਿ ਜੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਹੈ ਹੋ, ਜਿੱਥੇ ਕਿ ਜਿਹੜਾ ਇੰਟੈਲੈਕਚੁਅਲ ਵਰਗ ਹੈ, ਪੜ੍ਹਿਆ ਲਿਖਿਆ ਵਰਗ ਹੈ, ਉਹ ਲਿਖਣੋਂ ਵੀ ਡਰਨ ਲੱਗ ਗਿਆ, ਉਹ ਪਾਸੇ ਵੀ ਹੋ ਗਿਆ। ਉਹ ਪਾਸੇ ਇਸ ਕਰਕੇ ਹੋ ਗਿਆ ਕਿ ਕੁਝ ਨਹੀਂ ਪਤਾ ਕਿ ਕਦੋਂ ਕਿਹਨੇ ਕਿਸ ਤਰ੍ਹਾਂ ਦੀ ਗੱਲ ਕਹਿ ਦੇਣੀ ਤੇ ਕਿਹਨੂੰ ਕਿੰਨੀ ਪਿੰਚ ਕਰ ਦੇਣੀ ਹੈ। ਬੜੇ ਸਾਰੇ ਲੋਕ ਇਹ ਕਹਿ ਰਹੇ ਸਨ ਕਿ ਜਥੇਦਾਰ ਜਿਹੜੇ ਨੇ ਉਹ ਭਾਵੁਕ ਨਹੀਂ ਹੁੰਦੇ ਹੁੰਦੇ, ਉਹ ਇਉਂ ਰੋਂਦੇ ਨਹੀਂ ਹੁੰਦੇ। ਗੱਲ ਰੋਣ ਦੀ ਨਹੀਂ ਹੈ, ਉਹ ਰੋਣ ਨਹੀਂ ਸੀਗਾ। ਜਦੋਂ ਕਿਸੇ ਦੀ ਧੀ ਦੇ ਉੱਤੇ ਇਸ ਕਿਸਮ ਦੀ ਟਿੱਪਣੀ ਕੀਤੀ ਜਾਵੇ ਜਿਹੜੀ ਕਿ ਤੁਸੀਂ ਉਹਨੂੰ ਰਿਪੀਟ ਵੀ ਨਹੀਂ ਕਰ ਸਕਦੇ, ਉਹਨੂੰ ਦੱਸ ਵੀ ਨਹੀਂ ਸਕਦੇ, ਤੇ ਉਸ ਪਿਓ ਦੇ ਉੱਤੇ ਕੀ ਗੁਜ਼ਰ ਸਕਦੀ ਹੈ, ਇਹ ਟਿੱਪਣੀਆਂ ਕਰਨ ਵਾਲੇ ਕਦੇ ਵੀ ਨਹੀਂ ਜਿਹੜਾ ਜੀ ਉਹ ਜਾਣਨਗੇ। ਆ ਪਿਛਲੇ ਦਿਨਾਂ ਦੇ ਵਿੱਚ ਇੱਕ ਕਤਲ ਹੋਇਆ, ਉਹਦੇ ਬਾਰੇ ਤੁਸੀਂ ਸੁਣ ਰਹੇ ਹੋਵੋਗੇ ਕਿ ਇੱਕ ਉਹ ਆਡੀਓ ਸੀਗੀ ਕਿ ਉਹ ਕਹਿੰਦਾ ਜੀ ਉਹ ਫੋਟੋਆਂ ਐਡਿਟ ਕਰਦੇ ਸੀਗੇ ਔਰਤਾਂ ਦੀਆਂ। ਔਰਤਾਂ ਦੀਆਂ ਫੋਟੋਆਂ ਐਡਿਟ ਕਰਨ ਵਾਲੇ ਵਿਦੇਸ਼ਾਂ ਦੇ ਵਿੱਚ ਕਿੰਨੇ ਬੈਠੇ ਨੇ, ਤੁਹਾਨੂੰ ਸਭ ਨੂੰ ਉਹਨਾਂ ਦੇ ਨਾਮ ਯਾਦ ਨੇ, ਉਹਨਾਂ ਦੇ ਖਾਤੇ ਯਾਦ ਨੇ ਕਿ ਉਹ ਕਿਵੇਂ ਪੁਣਦੇ ਨੇ ਕਿਸੇ ਵੀ ਆਪਣੀ ਵਿਰੋਧੀ ਵਿਚਾਰਧਾਰਾ ਵਾਲੇ ਵਿਅਕਤੀ ਨੂੰ। ਫਿਰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦਾ ਕੋਈ ਮੈਂਬਰ ਮੇਲ ਹੋਵੇ, ਫੀਮੇਲ ਹੋਵੇ, ਕੁਛ ਨਹੀਂ ਉਹ ਛੱਡਦੇ। ਔਰ ਇਹ ਕਿਸ ਜਗ੍ਹਾ ਦੇ ਉੱਤੇ ਮਾਮਲੇ ਚਲੇ ਗਏ, ਇਹ ਨਹੀਂ ਹੈ ਕਿ ਕੋਈ ਵਿਅਕਤੀ ਜਿਹੜਾ ਉਹ ਸੁਸਾਈਡ ਕਰ ਜਾਂਦਾ, ਕਤਲਾਂ ਤੱਕ ਦੇ ਮਾਮਲੇ ਜਿਹੜੇ ਆ ਉਹ ਚਲੇ ਜਾਂਦੇ ਆ। ਦੂਸਰਾ ਇਹ ਕਿ ਸਾਡੀ ਜਿਹੜੀ ਪਹਿਚਾਣ ਆ ਉਹ ਕਿਸ ਕਿਸਮ ਦੀ ਬਣ ਰਹੀ ਹੈ ਇਹਨਾਂ ਟਰੋਲ ਆਰਮੀਜ਼ ਦੇ ਨਾਲ, ਕਿ ਜਿਹੜੇ ਸਾਡੇ ਨਾਲ ਵਿਚਾਰਧਾਰਾ ਜਿਹਦੀ ਨਹੀਂ ਮਿਲਦੀ, ਅਸੀਂ ਉਹਨੂੰ ਫਿਰ ਇਦਾਂ ਮਨਾਵਾਂਗੇ ਕਿ ਉਹਦੇ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਅਸੀਂ ਭੱਦੇ ਤੋਂ ਭੱਦਾ ਜਿਹੜਾ ਇਲਜ਼ਾਮ ਆ ਉਹ ਲਾਵਾਂਗੇ। ਹਰ ਗੱਲ ਦੇ ਉੱਤੇ ਪ੍ਰੈਸ ਕਾਨਫਰੰਸ ਕਰਨ ਵਾਲੇ ਬਿਕਰਮ ਸਿੰਘ ਮਜੀਠੀਆ ਕੀ ਹੁਣ ਬੋਲਣਗੇ ਕਿ ਇਹ ਟਰੋਲ ਆਰਮੀ ਉਹਨਾਂ ਦੀ ਹੈ, ਜਾਂ ਇਹਦਾ ਦੱਸੀਏ ਕਿ ਕਿਵੇਂ ਇਹ ਜਿਹੜੀ ਉਹ ਚੱਲਦੀ ਹੈ, ਕਿੰਨੇ ਅਕਾਊਂਟ ਨੇ, ਜਿਹੜਾ ਮੈਂ ਵਿਅਕਤੀ ਦਾ ਨਾਮ ਵੀ ਤੁਹਾਨੂੰ ਦੱਸਤਾ ਕਿ ਉਹ ਜਿਹੜਾ ਇਹਨੂੰ ਸਾਰੇ ਨੂੰ ਚਲਾਉਂਦਾ ਔਰ ਉਹ ਕਿਉਂ ਕਰਵਾਈ ਗਈ ਜਥੇਦਾਰ ਸਾਹਿਬ ਦੇ ਉੱਤੇ, ਇਹਦਾ ਤਾਂ ਜਵਾਬ ਉਹਨਾਂ ਨੇ ਕੋਈ ਦੇਣਾ ਨਹੀਂ ਹੈ। ਮੈਂ ਸਮਝਦਾ ਕਿ ਇਹ ਵਡੱਪਣ ਹੈ ਜਥੇਦਾਰ ਸਾਹਿਬ ਦਾ ਵੀ। ਉਹਨਾਂ ਨੇ ਇਹ ਕਹਿਤਾ ਛੱਡੋ ਜੀ, ਇਹ ਮਾਮਲਾ ਹੁਣ ਨਿਬੜ ਗਿਆ, ਆਪਾਂ ਵੱਡੇ ਮਸਲਿਆਂ ਦੇ ਬਾਰੇ ਦੇ ਵਿੱਚ ਜਿਹੜਾ ਉਹ ਵਿਚਾਰੀਏ। ਵੱਡੇ ਮਸਲਿਆਂ ਦੇ ਵਾਸਤੇ ਜਦੋਂ ਵਿਚਾਰਨਾ ਹੋਵੇ, ਜਿਵੇਂ ਅੱਜ ਕੱਲ੍ਹ ਇਹ ਚੱਲ ਰਿਹਾ ਕਿ ਕੈਨੇਡਾ ਦੇ ਵਿੱਚ ਜੋ ਕੈਨੇਡਾ ਤੇ ਇੰਡੀਆ ਦੀ ਸਥਿਤੀ ਬਣ ਗਈ ਹੈ, ਇਹਦੇ ਉੱਤੇ ਕੋਈ ਕਿਉਂ ਨਹੀਂ ਬੋਲ ਰਿਹਾ, ਇਹ ਵੀ ਇਸ਼ੂ ਜਿਹੜਾ ਖੜਾ ਹੋ ਰਿਹਾ। ਜਦੋਂ ਕੋਈ ਬੋਲੂਗਾ, ਇਹ ਫੇਸਬੁੱਕੀ, ਇਹ ਵਿਦਵਾਨ ਉਹਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣਗੇ, ਕਿਉਂਕਿ ਉੱਥੇ ਦੋ ਤਰ੍ਹਾਂ ਦੀ ਵਿਚਾਰਧਾਰਾ ਜਿਹੜੀ ਆ ਉਹ ਆ ਜਾਊਗੀ, ਔਰ ਜਦੋਂ ਦੋ ਤਰ੍ਹਾਂ ਦੀ ਵਿਚਾਰਧਾਰਾ ਆਊਗੀ, ਇੱਕ ਜਿਹੜੀ ਵਿਚਾਰਧਾਰਾ ਵਾਲੇ ਨੇ ਉਹ ਸੁਣਨ ਦੀ ਜਗ੍ਹਾ ਦੇ ਉੱਤੇ, ਪੜ੍ਹਨ ਦੀ ਜਗ੍ਹਾ ਦੇ ਉੱਤੇ ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣਗੇ। ਜਿਹੜੇ ਵੱਡੇ ਮਸਲੇ ਨੇ, ਉਹਨਾਂ ਮਸਲਿਆਂ ਦੇ ਉੱਤੇ ਲਿਖਣ ਵਾਸਤੇ, ਉਹਨਾਂ ਮਸਲਿਆਂ ਦੇ ਉੱਤੇ ਬੋਲਣ ਦੇ ਵਾਸਤੇ ਤੁਹਾਨੂੰ ਪੜ੍ਹਨਾ ਪੈਂਦਾ। ਜਿਹੜਾ ਵਿਅਕਤੀ ਪੜ੍ਹ ਕੇ ਬੋਲੂਗਾ, ਪੜ੍ਹ ਕੇ ਲਿਖੂਗਾ, ਜਿਹਦੇ ਕੋਲੇ ਜਾਣਕਾਰੀ ਹੋਊਗੀ, ਜਿਹੜਾ ਇੰਟੈਲੈਕਚੁਅਲ ਵਰਗ ਦੇ ਵਿੱਚੋਂ ਹੋਊਗਾ, ਉਹਨੂੰ ਟਰੋਲ ਆਰਮੀਜ਼ ਜਿਹੜੀਆਂ ਉਹ ਚੁੱਪ ਕਰਵਾਉਣ ਦੇ ਹਰ ਸੰਭਵ ਅਸੰਭਵ ਯਤਨ ਕਰਨਗੀਆਂ। ਇਹ ਪਿਛਲੇ ਸਮੇਂ ਦੇ ਵਿੱਚ ਵੀ ਹੁੰਦਾ ਰਿਹਾ। ਅੱਜ ਜਿਹੜਾ ਉਹ ਜ਼ਿਆਦਾ ਚਰਚਾ ਦੇ ਵਿੱਚ ਇਸ ਕਰਕੇ ਹੈ ਕਿ ਅੱਜ ਜਿਹੜੇ ਜਥੇਦਾਰ ਸਾਹਿਬਾਨ ਨੇ, ਉਹਨਾਂ ਨੂੰ ਚੁੱਪ ਕਰਵਾਉਣ ਦੇ ਵਾਸਤੇ ਉਹਨਾਂ ਦੇ ਬੱਚਿਆਂ ਤੱਕ ਨੂੰ ਜਿਹੜਾ ਉਹ ਪੁਣਨ ਦਾ ਯਤਨ ਕੀਤਾ ਗਿਆ। ਉਹਨਾਂ ਦੇ ਬੱਚਿਆਂ ਤੱਕ ਦੇ ਉੱਤੇ ਜਿਹੜਾ ਇਹ ਸਾਰਾ ਕੁਝ ਪਾਇਆ ਗਿਆ। ਮੇਰਾ ਖਿਆਲ ਇਹ ਤਾਂ ਸ਼ਰਮ ਵਾਲੀ ਗੱਲ ਹੈ ਸਭ ਦੇ ਵਾਸਤੇ ਕਿ ਜੇ ਇਸ ਤਰ੍ਹਾਂ ਇਸ ਲੈਵਲ ਤੱਕ ਇਹ ਟਰੋਲ ਆਰਮੀਜ਼ ਜਿਹੜੀਆਂ ਉਹ ਆ ਚੁੱਕੀਆਂ ਹੋਈਆਂ ਨੇ, ਤਾਂ ਇਹਦਾ ਐਂਡ ਕਿਸ ਪਾਸੇ ਵੱਲ ਨੂੰ ਜਾਂਦਾ ਲੱਗੂਗਾ। ਜੇ ਅੱਜ ਨਾ ਵਿਚਾਰਿਆ ਤਾਂ ਫਿਰ ਇਹ ਹੋਊਗਾ ਕਿ ਜਿਹੜੇ ਲਿਖਣ ਵਾਲੇ ਨੇ, ਜਿਹੜੇ ਬੋਲਣ ਵਾਲੇ ਨੇ, ਉਹ ਚੁੱਪ ਕਰ ਜਾਣਗੇ ਤੇ ਬੋਲਬਾਲਾ ਉਹਨਾਂ ਲੋਕਾਂ ਦਾ ਹੋ ਜਾਊਗਾ ਜਿਨ੍ਹਾਂ ਨੇ ਨਾ ਕਦੇ ਇਤਿਹਾਸ ਪੜ੍ਹਿਆ, ਨਾ ਜਿਨ੍ਹਾਂ ਨੇ ਕਦੇ ਇਤਿਹਾਸ ਜਾਣਿਆ, ਨਾ ਕਦੇ ਉਹਨਾਂ ਨੇ ਘਰੇ ਕੋਈ ਕਿਤਾਬ ਰੱਖੀ, ਨਾ ਉਹਨਾਂ ਨੇ ਕੋਈ ਕਿਤਾਬ ਪੜ੍ਹੀ। ਇੱਧਰੋਂ ਫੜੀ, ਇੱਧਰੋਂ ਫੜੀ ਤੇ ਇੱਕ ਗਾਲ ਜਿਹੜੀ ਆ ਉਹ ਕੱਢ ਕੇ ਤੇ ਗਾਂਹ ਲੰਘ ਗਏ। ਇਹਦਾ ਅਸਰ ਚਿਰੋਕਣਾ ਪਊਗਾ। ਬਹੁਤ ਲੰਮੇ ਸਮੇਂ ਤੱਕ ਇਹ ਚੀਜ਼ਾਂ ਜਿਹੜੀਆਂ ਭੁਗਤਣੀਆਂ ਪੈਣਗੀਆਂ। ਜੇ ਬੋਲਣ ਵਾਲੇ, ਤਰਕ ਦੇ ਨਾਲ ਦਲੀਲ ਦੇਣ ਵਾਲੇ ਲੋਕ ਹੌਲੀ-ਹੌਲੀ ਕਰਕੇ ਅਸੀਂ ਟਰੋਲ ਆਰਮੀਜ਼ ਦੇ ਰਾਹੀਂ ਆਪਣੇ ਆਪ ਦੇ ਵਿੱਚੋਂ ਮੁਕਾ ਲਏ, ਤਾਂ ਇਹ ਭੁਗਤਣਾ ਬੜੇ ਲੰਬੇ ਸਮੇਂ ਦੇ ਵਾਸਤੇ ਪਊਗਾ। ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।